ਦੋਸਤੋ, ਆਹ ਦੇਖੋ, ਇਹ ਰਤੀਏ ਵਾਲੀ ਭਾਖੜਾ ਹੈ। ਦੇਖੋ, ਪੰਜਾਬ ਦੇ ਵਿੱਚ ਪਾਣੀ ਕਿੰਨੀ ਸਿਆ- ਸਾਜ਼ਿਸ਼ ਦੇ ਤਹਿਤ ਲਿਆਂਦਾ ਜਾ ਰਿਹਾ ਹੈ ਨਾ। ਇਹ ਰਤੀਏ ਵਾਲੀ ਭਾਖੜਾ ਹੈ, ਇਹ ਅੱਧੀ ਚੱਲ ਰਹੀ ਆ ਬਿਲਕੁਲ। ਪੰਜਾਬ ਨੂੰ ਡੋਬਣ ਦੀ ਪੂਰੀ ਤਿਆਰੀ 'ਚ ਨੇ ਸਰਕਾਰਾਂ। ਇਹ ਅੱਧੀ ਚੱਲ ਰਹੀ ਹੈ, ਪਰ ਪੰਜਾਬ ਦੇ ਵਿੱਚ ਦੂਜੇ ਪਾਸੇ ਹਰ ਥਾਂ ਖਚਾ ਖੱਚ ਪਾਣੀ ਭਰਿਆ ਹੋਇਆ। ਕੋਈ ਵੀ ਪੰਜਾਬ ਨੂੰ ਜਿਹੜੀ ਡੋਬਣ ਦੀ ਤਿਆਰੀ ਆ, ਫੁੱਲ ਚੱਲ ਰਹੀ ਆ। ਉਹ ਤੁਸੀਂ ਘਰਾਟ ਤੋਂ ਵੀ ਦੇਖੋ ਕਿੰਨਾ ਨੀਵਾਂ ਪਾਣੀ ਡਿੱਗਦਾ। ਉਧਰਲੇ ਪਾਸੇ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਇਹ ਅੱਧੀ ਚੱਲ ਰਹੀ ਹੈ। ਸੋ ਹੁਣ ਪੰਜਾਬ ਡੁੱਬ ਰਿਹਾ, ਕਿ ਪੰਜਾਬ ਨੂੰ ਬਚਾਉਣ ਵਾਸਤੇ ਇਹਨਾਂ ਨਹਿਰਾਂ 'ਚ ਪਾਣੀ ਨਹੀਂ ਛੱਡਿਆ ਜਾ ਸਕਦਾ? ਪੰਜਾਬ ਸਰਕਾਰ ਵੀ ਹਰ ਫਰੰਟ ਤੇ ਫੇਲ ਹੈ ਤੇ ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ, ਪੰਜਾਬ ਸਰਕਾਰ ਮਿਲ ਕੇ ਪੰਜਾਬ ਨੂੰ ਡੋਬਣਾ ਚਾਹੁੰਦੇ ਨੇ।